The unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਇਸ ਵੇਲੇ ਚਿੜੀਆ ਘਰ ਛੱਤਬੀੜ ਮੌਜੂਦ ਹਾਂ, ਜਿੱਥੇ ਪੰਜਾਬ ਦੇ ਕੈਬਨਿਟ ਮੰਤਰੀ Lal Chand Kataruchakk ਪਹੁੰਚੇ ਸਨ, ਜਿਨ੍ਹਾਂ ਨੇ ਇੱਥੇ ਆ ਪੀਣ ਵਾਲੇ ਪਾਣੀ ਤੋਂ ਇਲਾਵਾ ਅਨੇਕਾਂ ਚੀਜ਼ਾਂ ਦਾ ਉਦਘਾਟਨ ਕੀਤਾ ਹੈ। ਆ ਜਿਵੇਂ ਕਿ ਇੱਥੇ ਚਿੜੀਆ ਘਰ ਦੇ ਵਿੱਚ ਹਾਥੀ ਤੁਹਾਨੂੰ ਦੇਖਣ ਨੂੰ ਮਿਲਣਗੇ, ਵੱਖ-ਵੱਖ ਤਰ੍ਹਾਂ ਦੇ ਜਾਨਵਰ ਨੇ, ਕਰੀਬ ਦੋ ਹਜ਼ਾਰ ਕਿਸਮ ਦੇ ਆ ਜਿਹੜੇ ਜਾਨਵਰ ਨੇ ਇਸ ਚਿੜੀਆ ਘਰ ਦੇ ਵਿੱਚ ਮੌਜੂਦ ਨੇ। ਤਾਂ ਕੁਛ ਆ ਕੁਝ ਨਵੇਂ ਜਾਨਵਰ ਵੀ ਇਸ ਚਿੜੀਆ ਘਰ ਦੇ ਵਿੱਚ ਲਿਆਂਦੇ ਜਾ ਰਹੇ ਨੇ। ਤਾਂ ਇੱਕ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਸ ਜਗ੍ਹਾ ਦੇ ਉੱਤੇ ਕੈਬਨਿਟ ਮੰਤਰੀ Lal Chand Kataruchakk ਪਹੁੰਚੇ ਨੇ, ਜਿਨ੍ਹਾਂ ਨੇ ਇਸ ਜਗ੍ਹਾ ਦੇ ਉੱਤੇ ਹੁਣ ਮਗਰਮੱਛ ਐਗਜ਼ੀਬਿਟ ਦਾ ਉਦਘਾਟਨ ਕਰ ਦਿੱਤਾ ਹੈ। ਤਾਂ ਦੋ ਮਗਰਮੱਛ ਨੇ ਜਿਹੜੇ ਆ ਇੱਥੇ ਲਿਆਂਦੇ ਗਏ ਨੇ, ਤਾਂ ਸ਼ੀਸ਼ੇ ਲਗਾ ਦਿੱਤੇ ਗਏ ਨੇ, ਤਾਂ ਪਾਣੀ ਦੇ ਵਿੱਚ ਇਹ ਮਗਰਮੱਛ ਨੇ ਜਿਹੜੇ ਦੇਖੇ ਜਾ ਸਕਦੇ ਨੇ। ਤੇ ਲੋਕ ਅਕਸਰ ਹੀ ਟੀਵੀ ਦੇ ਵਿੱਚ, ਬੱਚੇ ਨੇ ਜਿਹੜੇ ਜਾਂ ਵੱਡੇ ਲੋਕ ਨੇ, ਟੀਵੀ ਦੇ ਵਿੱਚ ਹੀ ਮਗਰਮੱਛ ਦੇਖਦੇ ਸਨ, ਪਰੰਤੂ ਹੁਣ ਛੱਤਬੀੜ ਚਿੜੀਆ ਘਰ ਆ ਜਿਹੜਾ, ਉਸ ਦੇ ਵਿੱਚ ਵੀ ਤੁਹਾਨੂੰ ਮਗਰਮੱਛ ਦੇਖਣ ਨੂੰ ਮਿਲਣਗੇ। ਤਾਂ ਮਗਰਮੱਛ ਐਗਜ਼ੀਬਿਟ ਹੈ ਜਿਹੜੀ ਇਸ ਚਿੜੀਆ ਘਰ ਦੇ ਵਿੱਚ ਛੱਤਬੀੜ ਦੇ ਵਿੱਚ ਬਣਾਈ ਗਈ ਹੈ ਤੇ ਤੁਸੀਂ ਇੱਥੇ ਆਣ ਕੇ ਇਹਨਾਂ ਮਗਰਮੱਛਾਂ ਨੂੰ ਆਪਣੀਆਂ ਅੱਖਾਂ ਨਾਲ ਦੇਖ ਸਕਦੇ ਹੋ। ਤਾਂ ਇਸ ਤੋਂ ਇਲਾਵਾ ਇਸ ਛੱਤਬੀੜ ਚਿੜੀਆ ਘਰ ਹੈਗਾ ਜਿਹੜਾ, ਇੱਥੇ ਅਨੇਕਾਂ ਹੋਰ ਵੀ ਜਾਨਵਰ ਨੇ ਜਿਨ੍ਹਾਂ ਨੂੰ ਤੁਸੀਂ ਆ ਕੇ ਇੱਥੇ ਆਪਣੀਆਂ ਅੱਖਾਂ ਦੇ ਨਾਲ ਦੇਖ ਸਕਦੇ ਹੋ, ਜਿਵੇਂ ਕਿ ਇੱਥੇ ਹਾਥੀ ਹੈਗੇ, ਸ਼ੇਰ ਹੈਗੇ, ਮਗਰਮੱਛ ਹੈਗੇ, ਤਾਂ ਹੋਰ ਜਾਨਵਰ ਜਿਵੇਂ ਕਿ ਭਾਲੂ ਹੈਗੇ। ਤਾਂ ਇੱਕ ਕ੍ਰੋਕੋਡਾਈਲ ਦਾ ਸੁਪਨਾ ਹੁੰਦਾ ਬੱਚਿਆਂ ਦਾ ਵੀ ਅਸੀਂ ਉਹਨਾਂ ਨੂੰ ਅੱਖਾਂ ਨਾਲ ਦੇਖੀਏ, ਤਾਂ ਛੱਤਬੀੜ ਚਿੜੀਆ ਘਰ ਦੇ ਵਿੱਚ ਮਗਰਮੱਛ ਨੇ ਜਿਹੜੇ ਉਹਨਾਂ ਦੀ ਇੱਕ ਐਗਜ਼ੀਬਿਟ ਬਣਾਈ ਗਈ ਹੈ ਤੇ ਅੱਜ ਇਸ ਐਗਜ਼ੀਬਿਟ ਦਾ ਉਦਘਾਟਨ ਕੀਤਾ ਗਿਆ। ਤਾਂ ਤਸਵੀਰ ਤੁਹਾਨੂੰ ਇੱਕ ਹੋਰ ਦਿਖਾ ਦਿੰਨੇ ਆ। ਇਹ ਬਹੁਤ ਵੱਡਾ ਛੱਤਬੀੜ ਚਿੜੀਆ ਘਰ ਹੈਗਾ, ਜਿੱਥੇ ਅਨੇਕਾਂ ਜਾਨਵਰ ਨੇ ਤੇ ਇਹਨਾਂ ਜਾਨਵਰਾਂ ਨੂੰ ਦੇਖਣ ਦੇ ਲਈ ਕਾਫੀ ਲੋਕ ਨੇ ਜਿਹੜੇ ਇੱਥੇ ਪਹੁੰਚਦੇ ਨੇ, ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ। ਤੇ ਉਹ ਬੱਚੇ ਨੇ ਜਿਹੜੇ ਪਹਿਲਾਂ ਟੀਵੀ ਦੇ ਉੱਤੇ ਇਹਨਾਂ ਜਾਨਵਰਾਂ ਦਾ ਆਨੰਦ ਮਾਣਦੇ ਸਨ, ਪਰੰਤੂ ਹੁਣ ਤੁਸੀਂ ਇਸ ਚਿੜੀਆ ਘਰ ਦੇ ਵਿੱਚ ਆਣ ਕੇ ਇਹਨਾਂ ਅਨੇਕਾਂ ਜਾਨਵਰਾਂ ਦਾ ਆਨੰਦ ਮਾਣ ਸਕਦੇ ਹੋ। ਤੇ ਨਾਲ ਹੀ ਪੰਜਾਬ ਦੇ ਕੈਬਨਿਟ ਮੰਤਰੀ Lal Chand Kataruchakk ਦਾ ਆਖਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਛੱਤਬੀੜ ਦੇ ਇਸ ਚਿੜੀਆ ਘਰ ਦੇ ਵਿੱਚ ਹੋਰ ਵੀ ਅਨੇਕਾਂ ਜਾਨਵਰ ਨੇ ਜਿਹੜੇ ਲਿਆਂਦੇ ਜਾਣਗੇ। ਤੇ ਨਾਲ ਹੀ ਉਹਨਾਂ ਦਾ ਆਖਣਾ ਹੈ ਕਿ ਪੰਜਾਬ ਦੇ ਵਿੱਚ ਬਠਿੰਡਾ ਹੋ ਗਿਆ ਜਾਂ ਪਟਿਆਲਾ ਹੋ ਗਿਆ, ਉੱਥੇ ਵੀ ਜਿਹੜੇ ਜੂ ਹੈਗੇ ਨੇ ਜਾਂ ਚਿੜੀਆ ਘਰ ਹੈਗੇ ਨੇ, ਉਹਨਾਂ ਦੀ ਵੀ ਨੁਹਾਰ ਬਦਲੀ ਜਾਊਗੀ ਤੇ ਉਹਨਾਂ ਦੇ ਵਿੱਚ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਨੇਕਾਂ ਜਾਨਵਰ ਨੇ ਜਿਹੜੇ ਰੱਖੇ ਜਾਣਗੇ, ਤਾਂ ਜੋ ਲੋਕ ਇਹਨਾਂ ਚਿੜੀਆ ਘਰਾਂ ਦੇ ਵਿੱਚ ਆ ਕੇ ਲੁਤਫ ਉਠਾ ਸਕਣ, ਆਪਣੀਆਂ ਅੱਖਾਂ ਦੇ ਨਾਲ ਇਹਨਾਂ ਜਾਨਵਰਾਂ ਨੂੰ ਦੇਖ ਸਕਣ। ਕੈਮਰਾ ਪਰਸਨ ਪ੍ਰੀਤ ਦੇ ਨਾਲ ਤਜਿੰਦਰ ਚੰਦੀ, the unmute, Zirakpur.
ਸਭ ਤੋਂ ਪਹਿਲਾਂ ਤਾਂ ਅ, ਤੁਹਾਡਾ ਸਾਰੇ ਮੀਡੀਆ ਸਾਥੀਆਂ ਦਾ ਅ, ਧੰਨਵਾਦ ਔਰ ਛੱਤਬੀੜ ਜ਼ੂ ਦੇ ਵਿਹੜੇ 'ਚ ਤੁਸੀਂ ਆਏ ਹੋ, ਅ, ਵਿਸ਼ੇਸ਼ ਤੌਰ ਤੇ ਅ, ਮੈਂ ਅ, ਤੁਹਾਡਾ ਸਭ ਦਾ welcome ਕਰਦਾ ਔਰ ਮੇਰੇ ਨਾਲ ਮੇਰੇ ਐਮਐਲਏ ਸਰਦਾਰ ਕੁਲਜੀਤ ਸਿੰਘ ਰੰਧਾਵਾ ਜੀ ਡੇਰਾਬੱਸੀ ਔਰ ਸਾਡੇ ਜ਼ੂ ਦੇ ਇੰਚਾਰਜ ਗੁਪਤਾ ਜੀ, ਅ, ਸਾਡੇ ਅ, ਅਫੀਸਰ ਅ, ਸਾਗਰ ਸਾਹਿਬ ਤੋਂ ਤਮਾਮ ਜਿਹੜੇ ਸਾਡੇ ਅਧਿਕਾਰੀ ਸਾਹਿਬਾਨ ਨੇ, ਜਿਨ੍ਹਾਂ ਨੇ ਅ, ਇਹ ਸਾਰੇ ਅ, ਮਤਲਬ ਜ਼ੂ ਦੀ ਕਾਇਆਕਲਪ ਕਰਨ ਦੇ ਲਈ ਅ, ਦਿਨ ਰਾਤ ਮਿਹਨਤ ਕਰਦੇ ਆ ਔਰ ਸੋਚਦੇ ਆ, ਨਵੇਂ ਨਵੇਂ ਆਈਡੀਆ ਲੈ ਕੇ ਆਉਂਦੇ ਆ। ਅ, ਦੁਨੀਆ ਦੇ ਪੈਮਾਨੇ ਤੇ ਅ, ਜਿਹੜਾ ਕਲਾਈਮੇਟ ਚੇਂਜ ਹੋ ਰਿਹਾ, ਉਸ ਦੇ ਅ, ਸੰਦਰਭ 'ਚ ਜਿਹੜੇ ਸਾਡੇ ਬਰਡਸ ਨੇ, ਉਹਨਾਂ ਨੂੰ ਕਿਵੇਂ ਸੁਰੱਖਿਆ ਦੇਣੀ ਹੈ, ਉਹਨਾਂ ਦੀ ਅ, ਖੁਰਾਕ ਦਾ ਅ, ਕਿਵੇਂ ਅ, ਅ, ਮਤਲਬ ਅਪਡੇਟ ਹੋ ਰਹੀ ਆ। ਸੋ ਮਲਟੀ ਕਿਸਮ ਦੀਆਂ ਜਿਹੜੀਆਂ ਲੋੜਾਂ ਨੇ ਅ, ਛੱਤਬੀੜ ਜ਼ੂ ਦੇ ਅੰਦਰ ਵੱਖ-ਵੱਖ ਜਾਨਵਰਾਂ ਦੀਆਂ, ਸੋ ਉਹ ਚਾਹੇ ਖਾਣ ਪੀਣ ਦੀਆਂ ਲੋੜਾਂ ਹੋਣ, ਚਾਹੇ ਉਹਨਾਂ ਦੀ ਅਕੋਮੋਡੇਸ਼ਨ ਦੀ ਲੋੜ ਹੋਵੇ, ਚਾਹੇ ਉਹਨਾਂ ਦੀ ਟਰੀਟਮੈਂਟ ਦੀ ਲੋੜ ਹੋਵੇ, ਚਾਹੇ ਉਹਨਾਂ ਦੇ ਟੋਟਲ ਜਿਹੜੀ ਜੀਵਨ ਜਾਂਚ ਹੈ ਉਹਨੂੰ ਅ, ਜਿਹੜੀ ਉਹ ਪ੍ਰੋਟੈਕਟ ਕਰਨ ਦੇ ਲਈ ਅ, ਜਿੰਨੀਆਂ ਵੀ ਅਥਾਰਟੀਜ਼ ਬਣੀਆਂ ਨੇ ਦੇਸ਼ ਦੇ ਅੰਦਰ ਜਾਂ ਇੰਟਰਨੈਸ਼ਨਲ ਪੱਧਰ ਤੇ, ਉਹਨਾਂ ਦੀ ਗਾਈਡਲਾਈਨ ਦੇ ਮੁਤਾਬਕ ਟਾਈਮ ਟਾਈਮ ਦੇ ਉੱਤੇ ਜਿਹੜੀ ਅ, ਸਾਡੇ ਛੱਤਬੀੜ ਜ਼ੂ ਹੈ, ਇਹਦੇ ਅੰਦਰ ਅਸੀਂ ਅਪਡੇਟ ਕਰਦੇ ਰਹਿੰਦੇ ਹਾਂ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਅ, ਇਹ ਜਿੱਥੇ ਅੱਜ ਆਪਾਂ ਇਸ ਜ਼ੂ ਦੇ ਅੰਦਰ ਆਏ ਹਾਂ, ਸੋ ਲਗਭਗ ਅਸੀਂ ਇੱਥੇ ਚਾਰ ਪੰਜ ਚੀਜ਼ਾਂ ਦਾ ਮੋਟੇ ਤੌਰ ਤੇ ਅੱਜ ਉਦਘਾਟਨ ਕੀਤਾ ਔਰ ਮੁੱਖ ਤੌਰ ਤੇ ਅ, ਜਿਹੜੇ ਸਾਡੇ ਇੱਥੇ ਮਗਰਮੱਛ ਨੇ ਅ, ਮਗਰਮੱਛ ਨੇ ਜਿਹੜੇ ਅ, ਛੱਤਬੀੜ ਜ਼ੂ ਦੇ ਅੰਦਰ, ਸੋ ਉਹਨਾਂ ਨੂੰ ਅ, ਉਸ- ਉਸੇ ਤਰ੍ਹਾਂ ਫੀਲ ਆਵੇ ਜਿਸ ਤਰ੍ਹਾਂ ਉਹ ਅ, ਮਤਲਬ ਨਦੀ ਦੇ ਅੰਦਰ, ਅ, ਸਮੁੰਦਰ ਦੇ ਅੰਦਰ ਆਪਣੇ ਆਪ ਨੂੰ ਜਦੋਂ ਮੂਵਮੈਂਟ ਕਰਦੇ ਆ, ਤੇ ਉਹਦੇ ਲਈ ਲੇਟੈਸਟ ਜਿਹੜੀ ਟੈਕਨੋਲੋਜੀ ਦੇ ਨਾਲ ਤਿਆਰ ਕੀਤੀ ਹੋਈ ਅ, ਜਿਹੜਾ ਇੱਕ ਮਤਲਬ ਆਪਾਂ ਕਹਿ ਸਕਦੇ ਆ ਵੀ ਉਹ ਅ, ਉਹਨਾਂ ਨੂੰ ਪ੍ਰੋਟੈਕਟ ਕਰਨ ਦੇ ਲਈ, ਉਹਨਾਂ ਨੂੰ ਗੁੱਡ ਫੀਲਿੰਗ ਦਿਵਾਉਣ ਦੇ ਲਈ, ਸੋ ਅ, ਇਹ ਵੀ ਲਗਭਗ ਅਠਾਹਠ ਲੱਖ ਸੱਤਰ ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਇੱਕ ਨਵਾਂ, ਤੁਸੀਂ ਦੂਰੋਂ ਅ, ਖੜ੍ਹ ਕੇ ਉਹਨਾਂ ਨੂੰ ਸ਼ੀਸ਼ੇ ਦੇ ਵਿੱਚੋਂ ਦੇਖ ਸਕਦੇ ਹੋ, ਜਿਹੜੇ ਬੁਲਟ ਪ੍ਰੂਫ ਸ਼ੀਸ਼ੇ ਨੇ। ਸੋ ਇਹ ਜ਼ੂ ਦੇ ਅੰਦਰ ਆਪਣੀ ਕਿਸਮ ਦੀ ਪਹਿਲੀ ਐਂਟਰੀ ਔਰ ਵੱਡੇ ਅਮਾਉਂਟ ਦੇ ਨਾਲ, ਮੈਂ ਦੱਸਿਆ ਵੀ ਅਠਾਹਠ ਲੱਖ ਸੱਤਰ ਹਜ਼ਾਰ ਸਮਥਿੰਗ ਕੁਝ ਪੈਸੇ ਦੇ ਨਾਲ ਇਹਨੂੰ ਜਿਹੜਾ ਉਹ ਅ, ਤਿਆਰ ਸੀ ਕੀਤਾ। ਸੋ ਨਾਲ ਦੀ ਨਾਲ ਅ, ਜਿਹੜਾ ਅ, ਸਾਡਾ ਪੁਰਾਣਾ ਇੰਟਰਪ੍ਰੀਟੇਸ਼ਨ ਸੈਂਟਰ ਹੈ, ਉਹਨੂੰ ਰੈਨੋਵੇਟ ਕਰਕੇ ਤੇ ਉਹਨੂੰ ਇੱਕ ਸਿਨੇਮਾ ਦਾ ਰੂਪ ਦਿੱਤਾ ਗਿਆ, ਵਰਲਡ ਸਿਨੇਮਾ, ਜਿਹਦੇ ਅੰਦਰ ਅਸੀਂ ਵੱਖ-ਵੱਖ ਜਾਨਵਰਾਂ ਦੀਆਂ ਉਹ ਮੂਵੀਜ਼ ਉਹ ਬਣੀਆਂ ਨੇ, ਉਹ ਅ, ਖਾਸ ਕਰਕੇ ਅ, ਮਨੁੱਖ ਲਈ ਤਾਂ ਹੈ ਹੀ ਹੈ, ਸਕੂਲੀ ਬੱਚਿਆਂ ਨੂੰ ਅ, ਉਹਨਾਂ ਦੇ ਨਾਲ ਜੋੜਨ ਦੇ ਲਈ, ਉਹਨਾਂ ਦਾ ਮੋਹ ਪੈਦਾ ਕਰਨ ਦੇ ਲਈ ਅ, ਜਿਹੜਾ ਉਹ ਵਿਰਾਸਤੀ ਸਾਡੀਆਂ ਅ, ਮਤਲਬ ਸਾਡੇ ਬਰਡਸ ਨੇ ਜਾਂ ਸਾਡੇ ਜਿਹੜੇ ਜਾਨਵਰ ਆ, ਉਹ ਕਿਵੇਂ ਉਹਨਾਂ ਦੀ ਜੀਵਨ ਜਾਚ ਜਿਹੜੀ ਆ ਨੇੜਿਓਂ ਦੇਖਣ ਦੇ ਲਈ, ਉਹ ਕਿਵੇਂ ਬਹਿੰਦੇ ਆ, ਖੜੋਂਦੇ ਆ, ਕੀ ਖਾਂਦੇ ਆ, ਕਿਵੇਂ ਉਹ ਮੂਵਮੈਂਟ ਕਰਦੇ ਆ, ਸੋ ਟੋਟਲ ਉਹਨਾਂ ਦੀ ਜਿਹੜੀ ਜੀਵਨ ਜਾਚ ਆ ਉਹ ਅ, ਦੇਖਣ ਦੇ ਲਈ ਇੱਕ ਜਿਹੜਾ ਇੱਥੇ ਵਰਲਡ ਸਿਨੇਮਾ ਅਸੀਂ ਬਣਾਇਆ। ਸੋ ਇਹ ਲਗਭਗ ਪੈਂਤੀ ਪੈਂਤੀ ਚੇਅਰ ਦੀ ਕਪੈਸਿਟੀ ਵਾਲਾ ਇੱਕ ਟਾਈਮ, ਪੈਂਤੀ ਅ, ਲੋਕ ਜਿਹੜੇ ਬਹਿ ਕੇ ਇੱਥੇ ਉਹ ਉਹ ਅ, ਦੇਖ ਸਕਦੇ ਆ ਮੂਵੀ ਔਰ ਬਿਨਾਂ ਕਿਸੇ ਪੈਸੇ ਤੋਂ। ਕੋਈ ਅ, ਟਿਕਟ ਜਿਹੜੀ ਆ ਉਹਨਾਂ ਨੂੰ ਅ, ਮਤਲਬ ਟੋਟਲ ਫ੍ਰੀ ਹੈ, ਕੋਈ ਪੈਸਾ ਨਹੀਂ ਲੱਗੇਗਾ। ਸੋ ਲਗਾਤਾਰ ਜ਼ੂ ਦੀ ਡਿਵੈਲਪਮੈਂਟ ਦੇ ਲਈ, ਇਹਨੂੰ ਲੋਕਾਂ ਦੀ ਅ, ਖਿੱਚ ਦਾ ਕੇਂਦਰ ਬਣਾਉਣ ਦੇ ਲਈ ਟਾਈਮ ਟਾਈਮ ਦੇ ਉੱਤੇ ਇੱਥੇ ਵੱਡੇ ਅ, ਜਿਹੜੇ ਉਹ ਕਾਰਜ ਕੀਤੇ ਜਾਂਦੇ ਆ। ਤਾਂ ਵਿਸ਼ੇਸ਼ ਤੌਰ ਤੇ ਜਿਹੜੇ ਲੋਕ ਅ, ਇੱਥੇ ਵਿਜ਼ਿਟ ਕਰਨ ਲਈ ਆਉਂਦੇ ਆ, ਛੱਤਬੀੜ ਜ਼ੂ ਦੇ ਅੰਦਰ ਪੰਜਾਬ ਚੋਂ ਆਉਂਦੇ ਆ, ਉੱਤਰ ਭਾਰਤ ਚੋਂ ਆਉਂਦੇ ਆ, ਸੋ ਉਹਨਾਂ ਦੇ ਅ, ਹੋਰ ਅ, ਪਾਣੀ ਪੀਣ ਦੇ ਲਈ ਜਿਹੜੇ ਸੋਮੇ ਆ, ਅ, ਸਾਡੇ ਕੋਲ ਤਿੰਨ ਸੀਗੇ ਪਹਿਲੋਂ ਇੱਥੇ ਵੱਡੇ ਅ, ਜਿਹੜੇ ਪਾਣੀ ਪੀਣ ਦੇ ਸੋਮੇ, ਸੋ ਦੋ ਅੱਜ ਹੋਰ ਅ, ਇੱਥੇ ਅ, ਵੱਡੇ ਵਾਟਰ ਸੈਂਟਰ ਬਣਾਏ ਆ, ਜਿਨ੍ਹਾਂ ਦੀ ਤੀਹ ਤੀਹ ਹਜ਼ਾਰ ਲੀਟਰ ਦੀ ਕਪੈਸਿਟੀ ਹੈਗੀ ਆ। ਸੋ ਇਹ ਦੋਵੇਂ ਜਿਹੜੇ ਆ ਲਗਭਗ ਸਾਢੇ ਬਾਈ ਲੱਖ ਰੁਪਏ ਦੀ ਲਾਗਤ ਦੇ ਨਾਲ ਅ, ਇਹਨਾਂ ਨੂੰ ਮਤਲਬ ਜਿਹੜਾ ਉਹ ਅੱਜ ਲੋਕਾਂ ਨੂੰ ਅ, ਸਮਰਪਿਤ ਕੀਤਾ। ਸੋ ਸੈਕਿੰਡ ਜਿਹੜਾ ਇੱਥੇ ਅਸੀਂ ਅ, ਜਿਹੜੇ ਸਾਡੇ ਲੋਕ ਆਉਂਦੇ ਆ, ਜਦੋਂ ਅ, ਛੱਤਬੀੜ ਜ਼ੂ ਦੇ ਆਉਂਦੇ ਆ ਇਹਨੂੰ ਦੇਖਣ ਦੇ ਲਈ, ਤੇ ਉਹ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਅੰਦਰ ਇਹਦੀਆਂ ਯਾਦਾਂ ਰੱਖਣ ਦੇ ਲਈ ਕੰਟੀਨਿਊ ਇੱਕ ਜਿਹੜਾ ਮੋਮੈਂਟੋ ਅਸੀਂ ਅ, ਜਿਹੜਾ ਗਿਫਟ ਸ਼ਾਪ ਇੱਥੇ ਬਣਾਈ ਹੈ, ਜਿਹਦੇ ਉੱਤੇ ਛੱਤਬੀੜ ਜ਼ੂ ਦਾ ਲੋਗੋ ਲੱਗਿਆ ਹੋਏਗਾ। ਉਹਦੇ ਵਿੱਚ ਟੀ ਸ਼ਰਟ ਨੇ, ਉਹ 'ਚ ਕੈਪ ਨੇ, ਸੋ ਮਲਟੀ ਕਿਸਮ ਦੀਆਂ ਇਸ ਕਿਸਮ ਦੀਆਂ ਅ, ਜਿਹੜੀਆਂ ਯੂਜ਼ ਕਰਦੇ ਹਾਂ ਆਪਾਂ ਆਪਣੀ ਲਾਈਫ ਦੇ ਅੰਦਰ, ਉਹ ਅ, ਛੱਤਬੀੜ ਜ਼ੂ ਦੇ ਲੋਗੋ ਦੇ ਨਾਲ, ਅ, ਤਾਂ ਜੋ ਜਦੋਂ ਇੱਥੋਂ ਜਾਂਦੇ ਆ ਤੇ ਕੁਝ ਨਾ ਕੁਝ ਯਾਦ ਲੈ ਕੇ ਜਾਣ, ਤਾਂ ਜੋ ਅਸੀਂ ਜਿਹੜਾ ਅ, ਅ, ਮਤਲਬ ਅ, ਮਤਲਬ ਆਪਾਂ ਕਹਿ ਸਕਦੇ ਹਾਂ ਵੀ ਸਮਤੋਲ ਜਿਹੜਾ ਧਰਤੀ ਦੇ ਅੰਦਰ ਜਿਹੜਾ ਅ, ਰੱਖਣ ਦੇ ਲਈ ਜਿਹੜੀਆਂ ਅ, ਮਤਲਬ ਅ, ਸੈਂਟਰ ਜ਼ੂ ਦੀਆਂ ਸਾਡੀ ਗਾਈਡਲਾਈਨ ਨੇ, ਉਹਦੇ ਮੁਤਾਬਕ ਅਸੀਂ ਜਿਹੜਾ ਉੱਥੇ ਮਨੁੱਖ ਦੇ ਅੰਦਰ ਇਹਦਾ ਪਿਆਰ ਵੀ ਜਗਾਉਣ ਦੇ ਲਈ, ਤਾਂ ਜੋ ਇਹ ਸਮਤੋਲ ਜੇ ਕਾਇਮ ਰਹੇਗਾ ਤੇ ਮਨੁੱਖ ਨੂੰ ਵੀ ਮਤਲਬ ਜਿਹੜਾ ਆ ਮਨੁੱਖ ਦੀ ਜਿਹੜੀ ਅ, ਜੀਵਨ ਸ਼ੈਲੀ ਆ, ਜਿਹੜੀ ਮਨੁੱਖ ਦੀ ਵੀ ਅ, ਉਮਰ ਹੈ, ਮੈਂ ਸਮਝਦਾ ਵੀ ਉਹ ਇੱਕ ਲੰਬੀ ਹੋਊਗੀ। ਤੇ ਅਸੀਂ ਆਮ ਤੌਰ ਤੇ ਕਹਿੰਦੇ ਹਾਂ, ਪੰਛੀ ਬੋਲਣ ਮਿੱਠੜੇ ਮੋਲ ਬੋਲ, ਰੱਖਣ ਕੁਦਰਤ ਦਾ ਸਮ- ਸਮਤੋਲ। ਸੋ ਅੱਜ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਮੁੱਚੇ ਲੋਕਾਈ ਨੂੰ ਇਹ ਅਪੀਲ ਕਰਾਂਗਾ ਕਿ ਤੁਸੀਂ ਆਪਣੇ ਜੀਵਨ ਦਾ ਥੋੜ੍ਹਾ ਬਹੁਤਾ ਸਮਾਂ ਕੱਢ ਕੇ ਛੱਤਬੀੜ ਜ਼ੂ ਦੇ ਅੰਦਰ ਆਓ ਔਰ ਜਿੱਥੇ ਲਗਭਗ ਤੁਹਾਨੂੰ ਦੋ ਹਜ਼ਾਰ ਕਿਸਮ ਦੇ ਜਿਹੜੇ ਉਹ ਜਾਨਵਰ ਜਿਹੜੇ ਉਹ ਮਤਲਬ ਦੇਖਣ ਨੂੰ ਮਿਲਣਗੇ, ਜਿਹੜੇ ਸਾਡੇ ਜੀਵਨ ਤੋਂ ਅਲੋਪ ਹੋ ਚੁੱਕੇ ਆ, ਸਾਡੇ ਆਲੇ ਦੁਆਲੇ ਜਿਹੜੇ ਪਹਿਲੋਂ ਰਹਿੰਦੇ ਸੀਗੇ, ਫਿਰਦੇ ਸੀਗੇ, ਉਹਨਾਂ ਨੂੰ ਇੱਥੇ ਨਾਟ ਓਨਲੀ ਉਹਨਾਂ ਨੂੰ ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾਂਦਾ, ਉਹਨਾਂ ਨੂੰ ਅੱਗੇ ਵਧਣ ਦੇ ਮੌਕੇ ਵੀ ਇੱਥੇ, ਤੇ ਜੋ ਵੀ ਉਹਨਾਂ ਦੀਆਂ ਰਿਕੁਆਇਰਮੈਂਟ ਹੈਗੀ ਆ ਉਹ ਵੀ ਅਸੀਂ ਜਿਹੜੀਆਂ ਇੱਕ ਸਾਇੰਟੀਫਿਕ ਆਧਾਰ ਤੇ ਜੋ ਸੈਂਟਰ ਜ਼ੂ ਅਥਾਰਟੀ ਨੇ ਗਾਈਡਲਾਈਨ ਦਿੱਤੀਆਂ ਉਹਦੇ ਮੁਤਾਬਕ। ਤੇ ਸਭ ਤੋਂ ਰੋਸ਼ਨ ਗੱਲ ਇਹ ਹੈ ਕਿ ਜਿਹੜੀ ਸਾਡੇ ਛੱਤਬੀੜ ਜ਼ੂ ਹੈ, ਜਿਹੜੀ ਇੰਟਰਨੈਸ਼ਨਲ ਬਾਜਾ ਆਰਗੇਨਾਈਜੇਸ਼ਨ ਆ, ਜਿਹੜੇ ਜ਼ੂ ਨੂੰ ਮਤਲਬ ਰਿਪਰੈਜ਼ੈਂਟ ਕਰਦੇ ਆ ਤੇ ਉਹਨਾਂ ਦੀ ਗਾਈਡਲਾਈਨ ਸਾਰੀ ਦੁਨੀਆ ਦੇ ਲੋਕ ਫਾਲੋ ਕਰਦੇ ਆ। ਇਹ ਛੱਤਬੀੜ ਸਾਡੀ ਜ਼ੂ ਜਿਹੜੀ ਆ ਉਹਦਾ ਇੱਕ ਪਾਰਟ ਹੈਗਾ, ਉਹਦੀਆਂ ਗਾਈਡਲਾਈਨ ਜਿਹੜੀਆਂ ਇੰਟਰਨੈਸ਼ਨਲ ਪੱਧਰ ਤੇ ਵੀ, ਸੋ ਨੈਸ਼ਨਲ ਪੱਧਰ ਤੇ ਵੀ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਇੱਕ ਕਰੋੜ ਤੇਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜੇ ਵੱਖ-ਵੱਖ ਪ੍ਰੋਜੈਕਟ ਨੇ, ਵਰਲਡ ਸਿਨੇਮਾ ਬਣਾਇਆ, ਮਗਰਮੱਛ ਦੀ ਨਵੀਂ ਉਹਨੂੰ ਇੱਕ ਸਪੇਸ ਮਤਲਬ ਦਿੱਤੀ ਗਈ ਆ, ਉਹਦੇ ਲਈ ਟੂਰਿਸਟ ਆਉਣਗੇ, ਉਹ ਸ਼ੀਸ਼ੇ ਦੇ ਵਿੱਚੋਂ ਦੇਖਣਗੇ, ਬੁਲਟ ਪ੍ਰੂਫ ਸ਼ੀਸ਼ਾ ਹੋਏਗਾ। ਸੋ ਜਿਹੜਾ ਉਹ ਸਾਡਾ ਗਿਫਟ ਸੈਂਟਰ ਬਣਿਆ, ਜਿੱਥੇ ਛੱਤਬੀੜ ਜ਼ੂ ਦੇ ਲੋਗੋਸ ਦੇ ਨਾਲ ਬਣੀਆਂ ਵੱਖ-ਵੱਖ ਚੀਜ਼ਾਂ ਹੋਣਗੀਆਂ। ਜੋ ਦੋ ਵੱਡੇ ਵਾਟਰ ਜਿਹੜਾ ਡਰਿੰਕਿੰਗ ਵਾਟਰ ਜਿਹੜਾ ਆ ਸਾਡੇ ਜਿਹੜੇ ਇੱਥੇ ਲੋਕ ਯਾਤਰੀ ਆਉਂਦੇ ਆ ਉਹਨਾਂ ਲਈ ਹੋਊਗਾ। ਸੋ ਇਹ ਨਿਆਮਤਾਂ ਨੇ ਜਿਹੜੀਆਂ ਅੱਜ ਜ਼ੂ ਦੇ ਵਿਹੜੇ 'ਚ ਆ ਕੇ ਅਸੀਂ ਆਪਣੇ ਲੋਕਾਂ ਨੂੰ ਜਿਹੜੀਆਂ ਉਹਨਾਂ ਲਈ ਸਮਰਪਿਤ ਕੀਤੀਆਂ। ਸੋ ਮੈਂ ਜਿੱਥੇ ਅੱਜ ਇਹਨਾਂ ਗੱਲਾਂ ਦਾ ਤੁਹਾਡੇ ਨਾਲ ਜ਼ਿਕਰ ਕਰ ਰਿਹਾ, ਉੱਥੇ ਜ਼ਰੂਰ ਇਹ ਗੱਲ ਕਵਾਂਗਾ ਵੀ ਧਰਤੀ ਦੇ ਉੱਤੇ ਸਮਤੋਲ ਰੱਖਣ ਦੇ ਲਈ ਜੋ ਸਾਡੇ ਸਾਇੰਟੀਫਿਕ ਸਾਇੰਟੀਫਿਕ ਰੂਲਸ ਬਣੇ ਆ, ਜੋ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਕਿਹਾ, ਮਤਲਬ ਸਾਨੂੰ ਬਾਣੀ ਦੇ ਅੰਦਰ, ਸਾਨੂੰ ਹੋਰ ਕਈ ਤਰ੍ਹਾਂ ਦੇ ਨਿਤਨੇਮ ਦੇ ਅੰਦਰ ਧਰਤੀ ਤੇ ਸਮਤੋਲ ਰੱਖਣ ਦੇ ਲਈ, ਜਾਨਵਰਾਂ ਦੇ ਨਾਲ ਇੱਕ ਸਨੇਹ ਰੱਖਣ ਦੇ ਲਈ, ਉਹਨਾਂ ਨੂੰ ਪ੍ਰੋਟੈਕਟ ਕਰਨ ਦੇ ਲਈ ਜੋ ਉਹਨਾਂ ਨੇ ਵੀ ਕਿਹਾ, ਮੈਂ ਸਮਝਦਾ ਵੀ ਅਸੀਂ ਸਾਰੇ ਉਹ ਫਾਲੋ ਵੀ ਕਰੀਏ ਆਪਣੇ ਜੀਵਨ ਦੇ ਅੰਦਰ। ਸੋ ਛੱਤਬੀੜ ਜ਼ੂ ਤੁਸੀਂ ਆਓ ਔਰ ਇਹਨੂੰ ਦੇਖੋ ਔਰ ਇੱਕ ਨਵਾਂ ਤੁਹਾਨੂੰ ਅਨੁਭਵ ਆਪਣੀ ਲਾਈਫ ਦੇ ਅੰਦਰ ਮਿਲੇਗਾ। ਸੋ ਅੱਜ ਵੱਡੇ ਪ੍ਰੋਜੈਕਟ ਜਿਹੜੇ ਆ ਇੱਕ ਕਰੋੜ ਤੇਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਲੋਕਾਂ ਨੂੰ ਸਮਰਪਿਤ ਕੀਤੇ ਆ। ਇਹ ਕਰਦੇ ਆ ਜਿੱਥੇ ਸਾਨੂੰ ਸਭ ਨੂੰ ਖੁਸ਼ੀ ਹੋ ਰਹੀ ਆ, ਉੱਥੇ ਅਸੀਂ ਵਾਅਦਾ ਵੀ ਕਰਦੇ ਹਾਂ ਵੀ ਆਉਣ ਵਾਲੇ ਦਿਨਾਂ 'ਚ ਹੋਰ ਵੀ ਕੁਝ ਨਵੀਆਂ ਚੀਜ਼ਾਂ ਛੱਤਬੀੜ ਜ਼ੂ ਦੇ ਅੰਦਰ ਲੈ ਕੇ ਅਸੀਂ ਆਵਾਂਗੇ।
ਸਰ, ਇੱਕ ਪਟਿਆਲੇ 'ਚ ਵੀ ਜ਼ੂ ਹੈਗਾ, ਉਹਦੇ ਵੱਲ ਵੀ ਤਵੱਜੋ ਦੇਣ ਦੀ ਯੋਜਨਾ ਬਣਾਈ ਹੈ ਸਰਕਾਰ ਨੇ?
ਹਾਂ ਬਿਲਕੁਲ, ਪੰਜਾਬ ਦੇ ਅੰਦਰ ਮਤਲਬ ਜਿੱਥੇ ਕਿਤੇ ਵੀ ਹੈ, ਪਟਿਆਲਾ ਆ, ਲੁਧਿਆਣਾ ਆ, ਸਾਡੇ ਕੋਲ ਪਟਿਆਲੇ ਆ। ਸੋ ਮੈਂ ਐਡਵਾਂਸ 'ਚ ਥੋੜ੍ਹਾ ਜਿਹਾ ਤੁਹਾਨੂੰ ਇਸ਼ਾਰਾ ਮਾਤਰ ਦੱਸ ਵੀ ਦਿੰਦਾ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਜਿਹੜੀ ਸਾਡੀ ਬਠਿੰਡਾ ਜ਼ੂ ਆ ਉਹਦੇ ਅੰਦਰ ਕੋਈ ਹੋਰ ਨਵੇਂ ਐਨੀਮਲ ਲੈ ਕੇ ਆ ਰਹੇ ਹਾਂ, ਉਹ ਵੀ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਖੇਚਲ ਦੇਵਾਂਗੇ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਉਹਨਾਂ ਦੀ ਅਗਵਾਈ ਦੇ ਵਿੱਚ ਲਗਾਤਾਰ ਜਿੱਥੇ ਪੰਜਾਬ ਦੇ ਲੋਕਾਂ ਦੇ ਵੱਖੋ ਵੱਖ ਸਵਾਲਾਂ ਨੂੰ ਲੈ ਕੇ ਵੱਡੇ ਫੈਸਲੇ, ਹਿਸਟੋਰੀਕਲ ਫੈਸਲੇ ਕਰ ਰਹੇ ਆ, ਉੱਥੇ ਨਾਲ ਦੀ ਨਾਲ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਫੋਰੈਸਟ ਨੂੰ ਲੈ ਕੇ, ਇਕੋ ਟੂਰਿਜ਼ਮ ਨੂੰ ਲੈ ਕੇ, ਛੱਤਬੀੜ ਜ਼ੂ ਨੂੰ ਲੈ ਕੇ ਜਾਂ ਟੋਟਲ ਜਿਹੜੀਆਂ ਜ਼ੂ ਨੇ ਸਾਡੀਆਂ, ਇਹਨਾਂ ਨੂੰ ਅ, ਹੋਰ ਪ੍ਰਮੋਟ ਕਰਨ ਦੇ ਲਈ ਅ, ਵੱਡੀ ਇਨਵੈਸਟਮੈਂਟ ਕਰ ਰਹੀ ਹੈ ਪੰਜਾਬ ਦੇ ਅੰਦਰ।
ਮੰਤਰੀ ਜੀ, ਇੱਕ ਵੱਖਰਾ ਸਵਾਲ।
ਨਹੀਂ, ਬਹੁਤ ਮੰਦਭਾਗੀ ਘਟਨਾ। ਅ, ਮੈਂ ਕੋਈ ਸ਼ਬਦ ਨਹੀਂ ਹੈ ਇਸ ਅ, ਮਤਲਬ ਜ਼ਬਰ ਦੀ ਅ, ਨਿੰਦਿਆ ਕਰਨ ਲਈ। ਸ਼ਬਦ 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 ਜਿਹੜਾ ਮੈਨੂੰ ਲੱਗਦਾ ਬੌਣੇ ਆ। ਜਿਸ ਕਿਸਮ ਦਾ ਕਹਿਰ, ਅਣਮਨੁੱਖੀ ਕਹਿਰ ਜਿਹੜਾ ਉੱਥੇ ਵਾਪਰਿਆ, ਮੈਂ ਜ਼ੋਰਦਾਰ ਨਿਖੇਧੀ ਕਰਦਾ ਔਰ ਮੈਂ ਜ਼ਰੂਰ ਕਹਾਂਗਾ ਭਾਰਤ ਸਰਕਾਰ ਨੂੰ ਕਿ ਉਹ ਜਿਹੜਾ ਇਹ ਐਲੀਮੈਂਟ ਹੈ, ਜਿਨ੍ਹਾਂ ਨੇ ਗੁਨਾਹ ਕੀਤਾ, ਉਹਨਾਂ ਨੂੰ ਮਿਸਾਲੀ ਸਜ਼ਾਵਾਂ ਦਿੱਤੀਆਂ ਜਾਣ, ਮਿਸਾਲੀ ਸਜ਼ਾਵਾਂ, ਤਾਂ ਜੋ ਇਸ ਕਿਸਮ ਦੀ ਕੋਈ ਜੁਰਤ ਆਉਣ ਵਾਲੇ ਸਮੇਂ 'ਚ ਨਾ ਕਰੇ। ਸੋ ਅ, ਇਹ ਮੈਂ ਸਮਝਦਾ ਵੀ ਸਾਡੀ ਪ੍ਰਭੂਸੱਤਾ ਤੇ ਵੀ ਅਟੈਕ ਹੈਗਾ ਔਰ ਇਸ ਕਿਸਮ ਦੇ ਘਿਨਾਉਣੇ ਤੇ ਅਣਮਨੁੱਖੀ ਜ਼ੁਲਮ ਜ਼ੁਲਮ ਕਰਕੇ ਜੇ ਕੋਈ ਇਹ ਸੋਚੇ ਕੋਈ ਬਚ ਕੇ ਨਿਕਲੇਗਾ, ਮੈਂ ਸਮਝਦਾ ਇਹ ਦੇਸ਼ ਨੂੰ ਚੁਣੌਤੀ ਹੈ ਔਰ ਦੇਸ਼ ਦੀ ਸਰਕਾਰ ਨੂੰ ਵੀ ਇਹਨੂੰ ਅ, ਹੋਰ ਗੰਭੀਰਤਾ ਨਾਲ ਲੈਣਾ ਚਾਹੀਦਾ।
ਲੱਗਦਾ ਪੁਲਿਸ ਨੂੰ ਵੀ ਥੋੜ੍ਹਾ ਜਿਹਾ ਧਿਆਨ ਹੋਰ ਐਕਸ਼ਨ ਰੱਖਣਾ ਪਏਗਾ, ਕਿਉਂਕਿ ਪਠਾਨਕੋਟ, ਭੋਆ ਇਲਾਕਾ ਜਿੰਨਾ ਵੀ ਹੈ, ਉਹ ਸਾਰਾ ਜੰਮੂ ਕਸ਼ਮੀਰ ਨਾਲ ਲੱਗਦਾ ਹੈ। ਆਤੰਕਵਾਦੀ ਜਿਹੜਾ ਹੈ ਉਹ ਦੂਸਰੇ ਇਲਾਕੇ 'ਚ ਵੀ ਆ ਸਕਦੇ।
ਨਹੀਂ, ਲਾਜ਼ਮੀ ਅ, ਮਾਨਯੋਗ ਮੁੱਖ ਮੰਤਰੀ ਜੀ ਨੇ ਕੱਲ੍ਹ ਉਹਦੇ ਉੱਤੇ ਵੱਡੀ ਮੀਟਿੰਗ ਵੀ ਕੀਤੀ ਹੈ। ਸੋ punjab police ਅ, ਸਕਸ਼ਮ ਹੈ, ਕਿਸੇ ਵੀ ਤਰ੍ਹਾਂ ਦੇ ਪੰਜਾਬ ਦੇ ਅੰਦਰ ਕੋਈ ਇਸ ਕਿਸਮ ਦੀ ਅ, ਆਗਿਆ ਨਹੀਂ ਦਿੱਤੀ ਜਾਊਗੀ ਔਰ ਪੰਜਾਬ ਦੇ ਲੋਕਾਂ ਦੀ ਅ, ਜਾਨ ਮਾਲ ਦੀ ਪੂਰੀ ਸਰਕਾਰ ਸੁਰੱਖਿਆ ਕਰ ਰਹੀ ਹੈ। ਖਾਸ ਕਰਕੇ ਮਾਨ ਸਾਹਿਬ ਦੇ ਪ੍ਰਤੀ ਲੋਕਾਂ ਦਾ ਪੂਰਨ ਵਿਸ਼ਵਾਸ ਹੈ ਪੰਜਾਬ ਦੇ ਅੰਦਰ।
ਲੱਗਦਾ ਸਪੈਸ਼ਲ ਪੈਕੇਜ ਦੀ ਮੰਗ ਕੀਤੀ ਗਈ ਸੀ ਪੰਜਾਬ ਸਰਕਾਰ ਵੱਲੋਂ, ਜੰਮੂ ਕਸ਼ਮੀਰ ਲਈ ਵੀ ਕੀਤੀ ਗਈ ਸੀ, ਪੰਜਾਬ ਲਈ ਵੀ ਕੀਤੀ, ਕਿਉਂਕਿ ਦੋਨੋਂ ਬਾਰਡਰ ਸਟੇਟ ਨੇ ਤੇ ਦੋਨੋਂ ਇੱਕ ਇਸ ਤਰੀਕੇ ਨਾਲ ਝੇਲ।
ਨਹੀਂ, ਹਮੇਸ਼ਾ ਹੀ ਅ, ਸੁਰੱਖਿਆ ਸਭ ਤੋਂ ਵੱਡੀ ਚੀਜ਼ ਹੈਗੀ ਹੈ। ਜੇ ਮਨੁੱਖ ਹੈ, ਦੇਸ਼ ਹੈ, ਜੇ ਮਨੁੱਖ ਹੈ, ਸਾਡਾ ਸਟੇਟ ਹੈਗਾ। ਸੋ ਮਨੁੱਖ ਦੀ ਸੁਰੱਖਿਆ ਲਈ ਜੋ ਵੀ ਅ, ਲੋੜੀਂਦੀਆਂ ਚੀਜ਼ਾਂ ਨੇ, ਅਸੀਂ ਉਹਦੀ ਡਿਮਾਂਡ ਵੀ ਕਰਾਂਗੇ। ਅ, ਜੋ ਸਾਡੀ ਲਾਇਬਿਲਿਟੀ ਉਹ ਤੇ ਅਸੀਂ ਪੂਰੀ ਤਰ੍ਹਾਂ ਡਟੇ ਹੋਏ ਹਾਂ।
ਸਰ, ਜਿਹੜੇ ਫੈਸਲੇ ਲਏ ਗਏ ਆ ਭਾਰਤ ਸਰਕਾਰ ਵੱਲੋਂ, ਉਹਨਾਂ ਨੂੰ ਕਿਵੇਂ ਦੇਖਦੇ ਹੋ ਵੀ ਸਹੀ ਫੈਸਲੇ ਨੇ ਉਹ ਉੱਥੇ? ਕਿਉਂਕਿ ਅ, ਜਿਹੜਾ ਕਰਾਚੀ ਮੁੰਬਈ ਹੈਗਾ, ਫਿਰ ਉਹ ਵੀ ਉੱਧਰ ਵੀ ਵਪਾਰ ਚੱਲਦਾ ਹੈਗਾ। ਇਕੱਲਾ ਅਟਾਰੀ ਬੰਦ ਕੀਤਾ ਗਿਆ ਜਾਂ ਸੰਧੀ ਸਮਝੌਤਾ ਰੱਦ ਕੀਤਾ ਗਿਆ, ਇਹਦੇ ਨਾਲ ਪੰਜਾਬ ਦਾ ਵੀ ਨੁਕਸਾਨ ਹੋਊ।
ਮੈਨੂੰ ਲੱਗਦਾ ਇਸ ਵੇਲੇ ਅ, ਮਨੁੱਖ ਦੀ ਜਾਨ ਸਭ ਤੋਂ ਵੱਡਾ ਕੀਮਤੀ ਸਵਾਲ ਹੈਗਾ ਆ। ਮਨੁੱਖ ਦੇ ਉੱਤੇ ਵੱਡਾ ਅਟੈਕ ਹੋਇਆ ਔਰ ਇਸ ਅਟੈਕ ਨੂੰ ਅ, ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਔਰ ਇਹਦੇ ਲਈ ਜੋ ਵੀ ਲੋੜੀਂਦੀਆਂ ਅ, ਮੈਂ ਸਮਝਦਾ ਵੀ ਕਦਮ ਹੈਗੇ ਆ, ਉਹ ਸਰਕਾਰ ਨੂੰ, ਅ, ਕੇਂਦਰ ਨੂੰ ਚੁੱਕਣੇ ਚਾਹੀਦੇ।